ਤਾਂ ਕਹਿੰਦੇ ਸੀ ਚਿੱਟਾ ਖਤਮ ਕਰ ਦਾਂਗੇ, ਹੋ ਗਿਆ। ਫਿਰ ਕਹਿੰਦੇ ਸੀ ਜੇ ਚਿੱਟਾ ਨਾ ਖਤਮ ਹੋਇਆ ਐਸਐਸਪੀ ਤੇ ਪਰਚਾ ਦੇ ਦਾਂਗੇ, ਡੀਸੀ ਤੇ ਪਰਚਾ ਦੇ ਦਾਂਗੇ। ਮੇਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਕਹਿੰਦੇ ਨੂੰ ਮੈਨੂੰ ਚੈਨਲ ਤੇ ਸ਼ਰਮ ਆਉਂਦੀ ਆ, ਕੋਈ ਆ ਤਲਵੰਡੀ ਸਾਬੋ ਲੈ ਚੱਲੋ ਹੁਣ ਚੱਲੋ ਨਾਲ, ਇੱਕ ਮਹਿਲਾ ਜਿੱਤੀ ਹੋਈ ਆ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਦੀ ਹੈ। ਜਾਂ ਮੈਂ ਮਾਨਸਾ ਜ਼ਿਲ੍ਹੇ ਦੀ ਡੀਸੀ ਆ ਜਿਹੜੀ, ਉਹ ਵੀ ਇੱਕ ਔਰਤ ਆ। ਤੁਹਾਨੂੰ ਮੈਂ ਮਾਨਸਾ ਮਾਨਸਾ ਦੇ ਵਿੱਚ ਵੀਹ ਅੱਡੇ ਜਿੱਥੇ ਨੌਜਵਾਨ ਕੁੜੀਆਂ ਮਜਬੂਰੀ ਦੇ ਵਿੱਚ ਆਪਣਾ ਸ਼ੋਸ਼ਣ ਕਰਵਾ ਰਹੀਆਂ ਨੇ ਤੇ ਉਹ ਅੱਡੇ ਚੱਲ ਰਹੇ ਨੇ, ਇਹਨਾਂ ਦੇ ਬੰਦੇ ਉਹਨਾਂ ਤੋਂ ਮਹੀਨੇ ਵਸੂਲ ਰਹੇ ਨੇ। ਇੱਕ ਮਾਨਸਾ ਜ਼ਿਲ੍ਹੇ ਦੀ ਡੀਸੀ ਇੱਕ ਮਹਿਲਾ ਹੋਵੇ ਤੇ ਮਾਨਸਾ ਦੇ ਵਿੱਚ ਹਸਪੀਟਲਾਂ ਦੇ ਵਿੱਚ ਡਾਕਟਰ ਨਾ ਹੋਣ, ਫਿਰ ਭਗਵੰਤ ਮਾਨ ਨੇ ਕਿਹਾ ਸੀ ਜੇ ਕਿਤੋਂ ਚਿੱਟਾ ਫੜਿਆ ਜਾਂਦਾ ਉਹ ਉੱਥੋਂ ਦਾ ਡੀਸੀ ਤੇ ਐਸਐਸਪੀ ਜ਼ਿੰਮੇਵਾਰ ਹੋਵੇਗਾ। ਤੇ ਮਾਨਸਾ ਵਿੱਚ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਚ ਬਾਈ ਜੀ ਬੱਚਾ ਵਿਕ ਗਿਆ, ਚਿੱਟੇ ਵਾਸਤੇ ਬੱਚਾ ਵਿਕ ਗਿਆ। ਤਾਂ ਜਦੋਂ ਇੰਨੀ ਤੋੜ ਲੱਗੀ ਉਹਨਾਂ ਨੂੰ ਚਿੱਟੇ ਦੀ ਤਾਂ ਉਹਨਾਂ ਨੇ ਇੱਕ ਬੱਚੇ ਨੂੰ ਵੇਚਤਾ, ਤਾਂ ਫਿਰ ਕਿਉਂ ਨਹੀਂ ਉਹ ਉੱਥੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੇ ਕਾਰਵਾਈ ਹੋਈ? ਕਿਉਂ ਨਹੀਂ ਦਿੱਤਾ ਡੀਸੀ ਤੇ ਪਰਚਾ? ਇਹ ਕਾਰਵਾਈ ਕਰਨੀ ਬਣਦੀ ਸੀ ਇੱਥੋਂ ਦੀ ਮਾਨਸਾ ਦੀ ਡੀਸੀ ਤੇ, ਪਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਮੈਂ ਤੁਹਾਨੂੰ ਦੱਸਿਆ ਇਹ ਮਿਲੇ ਨੇ, ਇਕੱਠੇ ਨੇ, ਨਾ ਚਿੱਟਾ ਖਤਮ ਹੋਇਆ ਨਾ ਭ੍ਰਿਸ਼ਟਾਚਾਰ ਖਤਮ ਹੋਇਆ। ਇਹ ਸਾਰੇ ਸਰਕਾਰ ਡਰਾਮੇ ਕਰ ਰਹੀ ਹੈ। ਇੱਕ ਸਿਰਫ ਇੱਕ ਇਹਨਾਂ ਦਾ ਯਤਨ ਆ ਜਿਹੜਾ ਗੈਂਗਸਟਰਾਂ ਦੀ ਗੱਲ ਕਰਦੇ ਨੇ, ਗੈਂਗਸਟਰ ਜਿਹੜਾ ਇਹ ਬਹੁਤ ਮਾੜਾ, ਪਰ ਉਹਨਾਂ ਦੇ ਪਰਿਵਾਰਾਂ ਨੂੰ ਕਹਿੰਦੇ ਅਸੀਂ ਮਾਰ ਦਾਂਗੇ ਜੀ, ਉਹ ਕਰ ਦਾਂਗੇ। ਇਹ ਗੈਂਗਸਟਰ ਪੈਦਾ ਕਿੱਥੋਂ ਹੋਏ, ਕਿਹਨੇ ਬਣਾਏ? ਇਹ ਕਹਿ ਦਿੰਦੇ ਨੇ ਪਿਛਲੀਆਂ ਸਰਕਾਰਾਂ ਨੇ ਬਣਾਏ। ਉਹ ਭਲਿਓ ਲੋਕੋ, ਜੇ ਪਿਛਲਿਆਂ ਨੇ ਬਣਾਏ ਸੀ ਤਾਂ ਹੀ ਤੁਹਾਨੂੰ ਲੈ ਕੇ ਆਏ ਸੀ ਪਿਛਲਿਆਂ ਨੂੰ ਹਟਾ ਕੇ, ਤਾਂ ਹੀ ਤੁਹਾਡੀ ਸਰਕਾਰ ਚੁਣੀ ਸੀ। ਤੇ ਤੁਹਾਡਾ ਤਾਂ ਫਰਜ਼ ਬਣਦਾ ਸੀ ਕਿ ਜੇ ਪਿਛਲੀਆਂ ਸਰਕਾਰਾਂ ਨੇ ਗੈਂਗਸਟਰ ਬਣਾਏ ਨੇ, ਤੁਹਾਡਾ ਐਂ ਕਹਿ ਕੇ ਪੱਲਾ ਝਾੜ ਕੇ ਤਾਂ ਨਹੀਂ ਕੰਮ ਬਣਨਾ, ਤਾਂ ਤੁਸੀਂ ਉਹਨਾਂ ਨੂੰ ਸੁਧਾਰਨਾ ਸੀ। ਉਹਨਾਂ ਨੂੰ ਸਫਾ ਇੱਕ ਜਿਹੜੀ ਪਹਿਲੀ ਲਾਈਨ ਹੁੰਦੀ ਆ ਉਹਨਾਂ ਨੂੰ ਕ੍ਰਾਈਮ ਛੁਡਾ ਕੇ ਇੱਕ ਇਨਸਾਨੀਅਤ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਸੀ। ਇਹ ਕਿਹਦਾ ਫਰਜ਼ ਸੀ? ਸਰਕਾਰ ਦਾ। ਤੁਹਾਡੇ ਤੋਂ ਇਹ ਹੱਲ ਨਹੀਂ ਹੋਇਆ। ਇਸ ਸਰਕਾਰ ਦੇ ਵਿੱਚ ਕਿੰਨਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਹੋਇਆ, ਕਿੰਨੇ ਖਿਡਾਰੀ ਯੋਗ ਸਾਡੇ ਮਾਰੇ ਗਏ ਗੈਂਗਸਟਰਾਂ ਵੱਲੋਂ। ਇਹ ਤਾਂ ਬਸ ਸਿਰਫ ਕਹਿ ਦਿੰਦੇ ਨੇ ਪਿਛਲੀ ਸਰਕਾਰ ਦੇ ਪੈਦਾ ਕੀਤੇ ਹੋਏ ਨੇ, ਇਹ ਤਾਂ ਸਭ ਨੂੰ ਪਤਾ ਪਿਛਲੀਆਂ ਸਰਕਾਰਾਂ ਨੇ ਜੇ ਪੈਦਾ ਕੀਤੇ ਆ ਤਾਂ ਹੀ ਤੁਹਾਨੂੰ ਲੋਕ ਲੈ ਕੇ ਆਏ। ਇਸ ਕਰਕੇ ਮੈਂ ਕਹਿ ਸਕਦਾ ਕਿ ਅੱਜ ਦਮਦਮਾ ਸਾਹਿਬ ਦੀ ਇਤਿਹਾਸਕ ਧਰਤੀ ਜਿੱਥੇ ਪੰਜਵਾਂ ਤਖਤ ਆ, ਆ ਹੁਣੇ ਵਿਜ਼ਿਟ ਕਰ ਲਓ ਚੈਨਲਾਂ ਦੀ, ਮੈਂ ਬੰਦੇ ਦੇ ਦਿੰਦਾ ਦੋ, ਕਿੰਨੇ ਅੱਡੇ ਰੈਕਟ ਚੱਲ ਰਹੇ ਨੇ ਇੱਥੇ, ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਯੂਨੀਵਰਸਿਟੀਆਂ ਨੇ ਪੜ੍ਹਨ ਵਾਸਤੇ ਵਿਦਿਆਰਥੀ ਆਉਂਦੇ ਨੇ, ਸਾਰੇ ਗਲਤ ਰਸਤਿਆਂ ਤੇ ਪੈ ਰਹੇ ਨੇ। ਇੰਨੇ ਇੰਨੇ ਜਿਹੜੇ ਆ ਛੋਟੇ ਛੋਟੇ ਥਾਂ ਥਾਂ ਤੇ ਹੋਟਲ ਖੁੱਲ੍ਹ ਰਹੇ ਨੇ। ਤੁਹਾਨੂੰ ਕੀ ਲੱਗਦਾ ਵੀ ਇੱਥੇ ਬਸ ਖਾਣਾ ਖਾਣ ਵਾਸਤੇ ਹੀ ਉਹ ਆ? ਜਿੱਥੇ ਕਮਰੇ ਨੇ ਉੱਥੇ ਜਾਂਚ ਕਰੋ। ਮੇਰੇ ਸਰਦੂਲਗੜ੍ਹ ਜਾ ਕੇ ਦੇਖ ਲਓ, ਮਾਨਸਾ ਜਾ ਕੇ ਦੇਖ ਲਓ, ਬੁਢਲਾਡੇ ਆ, ਬੁਢਲਾਡੇ ਤਾਂ ਕੱਲ੍ਹ ਪਰਸੋਂ ਇੱਕ ਨਾਰਮਲ ਜੀ ਵੈਸੀ ਰੇਡ ਕਰਤੀ, ਇੱਕ ਹੋਟਲ ਦੇ ਵਿੱਚੋਂ ਗਿਆਰਾਂ ਬਾਰਾਂ ਮਹਿਲਾਵਾਂ ਤੇ ਘੱਟੋ ਘੱਟ ਦਸ ਬਾਰਾਂ ਵਿਅਕਤੀ, ਬਰੇਟੇ ਥਾਣੇ 'ਚ ਪਰਚਾ ਦਰਜ ਹੋਇਆ ਪਰਸੋਂ ਹੀ। ਸ਼ਰੇਆਮ ਜਿਸਮ ਫਰੋਸ਼ੀ ਦੇ ਧੰਦੇ ਮੈਂ ਕਹਿਣਾ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਸਰਕਾਰਾਂ ਸੁੱਤੀਆਂ ਹੋਈਆਂ। ਇੱਥੇ ਤਾਂ ਗੁਰੂ ਦੀ ਧਰਤੀ ਸੀ, ਇਸ ਵੱਲ ਕੌਣ ਗੌਰ ਕਰੂਗਾ? ਤੇ ਮੈਂ ਕਹਿ ਸਕਦਾ ਕਿ ਡੀਸੀ ਮਾਨਯੋਗ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ, ਸਾਡੇ ਤਾਂ ਮਾਨਸਾ ਵਾਲੀ ਡੀਸੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ।